Max 24 Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਣ। ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ ਆਰਐਮਪੀਆਈ ਦੇ ਵੱਲੋਂ ਦੇਸ਼ ਦੀ ਏਕਤਾ ਅਖੰਡਤਾ ਦੀ ਰਾਖੀ ਕਰਦਿਆਂ ਸ਼ਹੀਦ ਹੋਏ ਕਾਮਰੇਡ ਦੀਪਕ ਧਵਨ, ਡਾਕਟਰ ਅਵਤਾਰ ਸਿੰਘ ਚੌਟਾਲਾ, ਗੁਰਪ੍ਰਤਾਪ ਸਿੰਘ ਜਾਮਾਰਾਏ, ਸੁੱਚਾ ਸਿੰਘ ਨਾਗਰਾ, ਜਗੀਰ ਸਿੰਘ ਤਾਰੜ, ਬਲਕਾਰ ਸਿੰਘ ਤਾਰੜ, ਸੁਖਵਿੰਦਰ ਸਿੰਘ ਭਿੱਖੀਵਿੰਡ, ਜਗਵਿੰਦਰ ਸਿੰਘ ਚੇਲਾ ਤੇ ਕੁਦਰਤੀ ਮੌਤ ਨਾਲ ਪਿਛਲੇ ਸਮੇਂ ਦੌਰਾਨ ਵਿਛੜ ਚੁੱਕੇ ਸਾਥੀਆਂ ਦੀ ਸਾਲਾਨਾ ਬਰਸੀ ਅੱਜ ਬੱਸ ਅੱਡਾ ਤਰਨਤਾਰਨ ਨਜ਼ਦੀਕ ਮਨਾਈ ਗਈ, ਜਿਸ ਦੀ ਪ੍ਰਧਾਨਗੀ ਚਮਨ ਲਾਲ ਦਰਹਾਜਕੇ, ਬਲਦੇਵ ਸਿੰਘ ਪੰਡੋਰੀ, ਸੁਲੱਖਣ ਸਿੰਘ ਤੁੜ, ਧਰਮ ਸਿੰਘ ਪੱਟੀ ਨੇ ਕੀਤੀ। ਇਸ ਮੌਕੇ ਵੱਡੀ ਗਿਣਤੀ ਦੇ ਵਿੱਚ ਔਰਤਾਂ ਸ਼ਾਮਿਲ ਹੋਈਆਂ। ਇਸ ਮੌਕੇ ਪਾਰਟੀ ਦੇ ਜਨਰਲ ਸਕੱਤਰ ਕਾਮਰੇਡ ਮੰਗਤ ਰਾਮ ਪਾਲਸਾ ਨੇ ਸੰਬੋਧਿਤ ਕਰਦਿਆਂ ਕਿਹਾ ਕਿ ਧਾਰਮਿਕ ਇਕੱਠਤਾ ਤੇ ਫਿਰਕੂ ਰੰਗ ਵਿੱਚ ਰੰਗੀ ਦਹਿਸ਼ਤਗਰਦੀ ਨੇ ਹਮੇਸ਼ਾ ਬੇਗੁਨਾਹ ਲੋਕਾਂ ਦਾ ਖੂਨ ਵਹਾਇਆ ਹੈ। ਸਾਥੀ ਦੀਪਕ ਧਵਨ ਅਤੇ ਸਾਥੀਆਂ ਨੇ ਸੱਚ ਦੀ ਆਵਾਜ਼ ਨੂੰ ਬੁਲੰਦ ਕਰਦਿਆਂ ਭਾਈਚਾਰਕ ਸਾਂਝ ਲਈ ਕੁਰਬਾਨੀਆਂ ਦਿੱਤੀਆਂ। ਉਹਨਾਂ ਨੇ ਕਿਹਾ ਕਿ ਗੁਰੂ ਤੇਗ ਬਹਾਦਰ ਜੀ ਦੇ ਦਰਸਾਏ ਰਾਹ ਤੇ ਚੱਲਣ ਦਾ ਯਤਨ ਕੀਤਾ। ਸਾਥੀ ਪਾਲਸਾ ਨੇ ਕਿਹਾ ਕਿ ਉਹ ਸਮਾਜ ਨਾ ਬਰਬਾਦੀ, ਜਾਤੀ ਪਾਤੀ ਵੰਡ ਅਤੇ ਕਿਰਤੀਆਂ ਕਿਸਾਨਾਂ ਦੇ ਹੱਕ ਲਈ ਆਖਰੀ ਤੱਕ ਲੜੇ। ਉਹਨਾਂ ਨੇ ਕਿਹਾ ਕਿ ਮੋਦੀ ਸਰਕਾਰ ਦੇਸ਼ ਅੰਦਰ ਆਰਐਸਐਸ ਕੱਟੜ ਹਿੰਦੂ ਰਾਸ਼ਟਰ ਬਣਾਉਣ ਦੇ ਨਿਸ਼ਾਨੇ ਲਈ ਕੰਮ ਕਰ ਰਹੀ ਹੈ ਅਤੇ ਦੇਸ਼ ਦੇ ਸੰਵਿਧਾਨ ਨੂੰ ਬਦਲਣ ਦੇ ਮਨੂਵਾਦੀ ਵਿਵਸਥਾ ਲਾਗੂ ਕਰਨਾ ਚਾਹੁੰਦੀ ਹੈ। ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਵਰਤ ਕੇ ਰਾਜਸਾ ਦੀ ਪਾਤਰਤਾ ਨਾਲ ਦੇਸ਼ ਦਾ ਸਰਮਾਇਆ ਅਤੇ ਕੁਦਰਤੀ ਸਰੋਤ ਦੇਸ਼ੀ ਵਿਦੇਸ਼ੀ ਕਾਰਪੋਰੇਟਾਂ ਹਵਾਲੇ ਕਰ ਰਹੀ ਹੈ। ਉਹਨਾਂ ਨੇ ਕਿਹਾ ਕਿ ਜਿੱਥੇ ਧਰਮ ਦੇ ਨਾਂ ਦੇ ਉੱਪਰ ਕੀਤੇ ਜਾ ਰਹੇ ਕਤਲ ਨਿੰਦਰਯੋਗ ਹਨ, ਉੱਥੇ ਫਿਰਕੂ ਜਾਤੀ ਨੀਤੀ ਵੀ ਦੇਸ਼ ਦਾ ਭਲਾ ਨਹੀਂ ਕਰਦੀ। ਉਹਨਾਂ ਨੇ ਕਿਹਾ ਕਿ ਦੇਸ਼ ਦੇ ਲੋਕਾਂ ਨੂੰ ਰੋਜ਼ਗਾਰ, ਤਰੱਕੀ ਅਤੇ ਭਾਈਚਾਰਕ ਸਾਂਝ ਦੀ ਲੋੜ ਹੈ, ਨਾ ਕਿ ਜੰਗ ਜਾਂ ਜੰਗੀ ਮਾਹੌਲ ਦੀ। ਜੰਗ ਕਿਸੇ ਵੀ ਮਸਲੇ ਦਾ ਹੱਲ ਨਹੀਂ, ਸਗੋਂ ਨਵੇਂ ਮਸਲੇ ਪੈਦਾ ਕਰਦੀ ਹੈ। ਉਹਨਾਂ ਅਮਨ ਅਤੇ ਭਾਈਚਾਰੇ ਲਈ ਕੰਮ ਕਰਨ ਦੀ ਅਪੀਲ ਕੀਤੀ ਹੈ। ਇਸ ਮੌਕੇ ਸੂਬਾ ਸਕੱਤਰ ਪ੍ਰਗਟ ਸਿੰਘ ਜਾਮਾਰਾਏ, ਸੂਬਾ ਪ੍ਰਧਾਨ ਰਤਨ ਸਿੰਘ ਰੰਧਾਵਾ, ਡਾਕਟਰ ਵਿਆਪਕ ਧਵਨ, ਦਲਜੀਤ ਸਿੰਘ ਦਿਆਲਪੁਰ, ਮਨਜੀਤ ਸਿੰਘ ਬੱਗੂ, ਰੇਸ਼ਮ ਸਿੰਘ ਫੈਲੋਕੇ, ਸਟੇਜ ਦੇ ਫਰਜ਼ ਜ਼ਿਲ੍ਹਾ ਸਕੱਤਰ ਮੁਖਤਿਆਰ ਸਿੰਘ ਮੱਲਾ ਨੇ ਨਿਭਾਈ। ਤੁਸੀਂ ਵੀ ਦੇਖੋ ਕੀ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਕੀ ਇਹਦਾ ਮਕਸਦ ਹੈ?
ਅੱਤਵਾਦ ਦੇ ਦੌਰਾਨ ਸਾਥੀ ਦੀਪਕ ਧਵਨ ਤੇ ਹੋਰ ਬਹੁਤ ਸਾਰੇ ਸਾਥੀਆਂ ਨੂੰ ਅੱਤਵਾਦੀ ਨੇ ਸ਼ਹੀਦ ਕਰ ਦਿੱਤਾ ਸੀ। ਅਸੀਂ ਹਰ ਸਾਲ ਉਹਨਾਂ ਦੀ ਯਾਦ ਵਿੱਚ ਇੱਕ ਜਨਤਕ ਇਕੱਠ ਕਰਦੇ ਹਾਂ ਔਰ ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਦੇ ਹਾਂ।
ਉਹਨਾਂ ਦੀ ਸ਼ਹਾਦਤ ਦੀ ਅੱਜ ਮਹਾਨਤਾ ਜ਼ਿਆਦਾ ਆ, ਕਿਉਂਕਿ ਜਿਨ੍ਹਾਂ ਫਿਰਕਾ ਪ੍ਰਸਤ ਲੋਕਾਂ ਦੇ ਖਿਲਾਫ ਲੜਦਿਆਂ ਉਹਨਾਂ ਨੇ ਉਦੋਂ ਜਾਨ ਦਿੱਤੀ ਸਨ 87 ਚ, ਅੱਜ ਉਸੇ ਤਰ੍ਹਾਂ ਦੀ ਇੱਕ ਵੱਡੀ ਸ਼ਕਤੀ ਦਿੱਲੀ ਤੇ ਰਾਜ ਭਾਗ ਤੇ ਬੈਠੀ ਹੈ, ਜਿਹੜੀ ਇੱਕ ਪਾਸੇ ਦੇਸ਼ ਦਾ ਧਰਮ ਨਿਰਪੱਖ ਢਾਂਚਾ ਤੋੜ ਕੇ, ਸੰਵਿਧਾਨ ਨੂੰ ਬਦਲ ਕੇ ਮਨੂਵਾਦ ਲਾਗੂ ਕਰਨਾ ਚਾਹੁੰਦੀ ਹੈ ਤੇ ਦੂਜੇ ਪਾਸੇ ਕਾਰਪੋਰੇਟ ਘਰਾਣਿਆਂ ਦੀ ਸੇਵਾ ਕਰਕੇ ਉਹਨਾਂ ਨੂੰ ਅਮੀਰ ਬਣਾਉਣਾ ਚਾਹੁੰਦੀ ਹੈ। ਇਸ ਦੋਨਾਂ ਪੱਖਾਂ ਤੋਂ ਦੇਸ਼ ਦੀ ਤਬਾਹੀ ਹੋ ਰਹੀ ਹੈ। ਔਰ ਇਹ ਇਦੋਂ ਵੀ ਬਦਕਿਸਮਤੀ ਦੀ ਗੱਲ ਹੈ ਵੀ ਭਾਰਤ ਦੀ ਸਰਕਾਰ ਟਰੰਪ ਸਰਕਾਰ ਦੇ ਇੰਨੀ ਥੱਲੇ ਲੱਗ ਗਈ ਹੈ ਕਿ ਜੰਗਬੰਦੀ ਦੇ ਸਵਾਲ ਤੇ ਜਿੰਨੀ ਉਹਨੇ ਭਾਰਤ ਦੀ ਬੇਇੱਜ਼ਤੀ ਕੀਤੀ ਹੈ ਟਰੰਪ ਨੇ, ਇਹ ਤਾਂ ਮੈਂ ਕਰਵਾਇਆ ਬਹਿ ਕੇ ਜੰਗਬੰਦੀ, ਮੈਂ ਡਰ ਦਿੱਤਾ ਦੋਨਾਂ ਦੇਸ਼ਾਂ ਨੂੰ ਵੀ ਤੁਹਾਡੇ ਨਾਲ ਵਪਾਰ ਨਹੀਂ ਕਰਨਾ, ਤੇ ਇਹਨਾਂ ਦਾ ਇੱਕ ਜ਼ਬਾਨ ਟੁੱਟ ਜਾਏ ਸਾਡੇ ਦੇਸ਼ ਦੇ ਬੰਦਿਆਂ ਦੀ, ਸਰਕਾਰ ਦੇ ਬੰਦਿਆਂ ਦੀ, ਵੀ ਕਹਿਣ ਵੀ ਟਰੰਪ ਤੂੰ ਕੌਣ ਹੁੰਨਾ ਸਾਡੀਆਂ ਗੱਲਾਂ ਕਰਨ ਵਾਲਾ, ਤੇਰੇ ਕਰਕੇ ਜੰਗਬੰਦੀ ਨਹੀਂ ਕੀਤੀ, ਇਹ ਸਾਡੇ ਲੋਕਾਂ ਦੇ ਹਿੱਤ ਵਿੱਚ ਅਸੀਂ ਜੰਗਬੰਦੀ ਬਹਿ ਕੇ ਕੀਤੀ ਹੈ। ਅੱਜ ਇਸ ਲਈ ਲੋੜ ਹੈ ਇਸ ਗੱਲ ਦੀ ਕਿ ਫਿਰਕੂ ਸ਼ਕਤੀਆਂ ਦਾ ਟਾਕਰਾ ਕਰਨਾ ਜਿਹੜੀ ਦੇਸ਼ ਦੇ ਸੰਵਿਧਾਨ ਨੂੰ ਤੋੜਨਾ ਚਾਹੁੰਦੀ ਹੈ, ਔਰ ਨਾਲ ਕਾਰਪੋਰੇਟ ਘਰਾਣਿਆਂ ਦੀ ਲੁੱਟ ਦੇ ਖਿਲਾਫ ਇੱਕ ਜਨਤਕ ਲਹਿਰ ਖੜ੍ਹੀ ਕਰਨੀ, ਜਿਹੜੀ ਲਹਿਰ ਖੜ੍ਹੀ ਕੀਤੇ ਤੋਂ ਬਿਨਾਂ ਗਰੀਬੀ ਅਮੀਰੀ ਦਾ ਪਾੜਾ ਨਹੀਂ ਮੁੱਕਣਾ, ਰੁਜ਼ਗਾਰ ਲੋਕਾਂ ਨੂੰ ਨਹੀਂ ਮਿਲਣਾ, ਔਰ ਗਰੀਬ ਲੋਕਾਂ ਦੀ ਗੁਰਬਤ ਜਿਹੜੀ ਜ਼ਿੰਦਗੀ ਮਾਰੀ ਹੈ ਉਹਨੇ, ਉਹ ਗੁਰਬਤ ਦੀ ਮਾਰੀ ਜ਼ਿੰਦਗੀ ਤੋਂ ਛੁਟਕਾਰਾ ਨਹੀਂ ਮਿਲਣਾ। ਇਸ ਕਰਕੇ ਅੱਜ ਹਜ਼ਾਰਾਂ ਦੀ ਗਿਣਤੀ ਲੋਕਾਂ ਨੇ ਆਪਣੇ ਸ਼ਹੀਦਾਂ ਨੂੰ ਯਾਦ ਕੀਤਾ ਔਰ ਇਸ ਮਿਸ਼ਨ ਤੇ ਤੁਰਨ ਦਾ ਪ੍ਰਣ ਕੀਤਾ। ਧੰਨਵਾਦ।
ਪਾਕਿਸਤਾਨ ਤੇ ਹਿੰਦੁਸਤਾਨ 'ਚ ਜਿਹੜੇ ਆਪਸੀ ਜੰਗ ਹੋਣਾ ਸ਼ੁਰੂ ਹੋ ਰਿਹਾ ਹੈ, ਉਹ ਕਿੱਥੋਂ ਤੱਕ ਸਹਿਮਤ ਹੈ ਤੇ ਕਿੱਥੋਂ ਤੱਕ ਗਲਤ ਹੈ?
ਜਿੱਥੋਂ ਤੱਕ ਪਹਿਲਗਾਮ ਘਟਨਾ ਦਾ ਵਾਪਰੀ ਆ, ਅਸੀਂ ਉਹਦੀ ਨਿੰਦਿਆ ਕੀਤੀ ਹੈ। ਅੱਤਵਾਦੀਆਂ ਨੇ ਸਾਡੇ ਬੇਗੁਨਾਹ 26 ਬੰਦੇ ਮਾਰ ਦਿੱਤੇ ਆ ਔਰ ਨਿੰਦਿਆ ਕੀਤੀ ਹੈ। ਉਹਦੇ ਸੰਦਰਭ ਦੇ ਵਿੱਚ ਜਿਹੜੀ ਭਾਰਤੀ ਫੌਜ ਨੇ ਕੋਈ ਕਾਰਵਾਈ ਕੀਤੀ ਹੈ ਔਰ ਉਹਨਾਂ ਦੇ ਅੱਤਵਾਦੀ ਟਿਕਾਣੇ ਮਾਰੇ, ਤਬਾਹ ਕੀਤੇ ਆ, ਅਸੀਂ ਉਹਦੇ ਵਿਰੋਧੀ ਨਹੀਂ, ਪਰ ਉਹਦੇ ਨਾਂ ਥੱਲੇ ਜੰਗ ਲਾਉਣੀ ਤੇ ਉਹਨਾਂ ਦੇਸ਼ਾਂ ਵਿਚਕਾਰ ਭੜਕਾਉਣੀ, ਇਹ ਗੁਨਾਹ ਆ। ਅਸੀਂ ਜੰਗ ਨਹੀਂ ਚਾਹੁੰਦੇ, ਅਸੀਂ ਅਮਨ ਚਾਹੁੰਦੇ ਆ। ਦੂਜੇ ਦੇਸ਼ਾਂ ਦੇ ਜਿਹੜੇ ਮਸਲੇ ਝਗੜੇ ਵਾਲੇ ਆ, ਉਹ ਬਹਿ ਕੇ ਹੱਲ ਕੀਤੇ ਜਾ ਸਕਦੇ ਆ, ਉਹ ਸਲਾਹ ਮਸ਼ਵਰਾ ਕਰਕੇ ਕੀਤੇ ਜਾ ਸਕਦੇ, ਜੰਗ ਉਹਦਾ ਕੋਈ ਹੱਲ ਨਹੀਂ ਹੈ। ਔਰ ਤੀਜੀ ਗੱਲ ਹੈ, ਸਰਕਾਰ ਨੂੰ ਵੀ ਜਵਾਬ ਦੇਣਾ ਚਾਹੀਦਾ ਆ ਕਿ ਜਦੋਂ ਹਜ਼ਾਰਾਂ ਲੋਕੀ ਉੱਥੇ ਸੈਰ ਕਰਨ ਗਏ ਹੋਣ, ਉਦੋਂ ਉਹਨਾਂ ਦੀ ਰਾਖੀ ਲਈ ਫੌਜ ਕਿੱਥੇ ਗਈ ਸੀ ਉਸ ਵੇਲੇ? ਉਹ 26 ਬੰਦਿਆਂ ਨੂੰ ਮਾਰਨ ਵਾਲੇ ਚਾਰ ਅੱਤਵਾਦੀ ਕਿੱਧਰ ਦੀ ਆਏ ਸਨ, ਕਿੱਥੇ ਚਲੇ ਗਏ? ਇਹਦਾ ਭਾਰਤ ਦੇ ਲੋਕੀ ਜਵਾਬ ਚਾਹੁੰਦੇ ਆ। ਉੱਦਾਂ ਅਸੀਂ ਜੰਗਬੰਦੀ ਦੇ ਹੱਕ 'ਚ ਆ, ਅਮਨ ਚਾਹੁੰਦੇ ਆ ਔਰ ਅੱਤਵਾਦੀਆਂ ਦੀ ਕਾਰਵਾਈ ਦੀ ਡਟ ਕੇ ਵਿਰੋਧਤਾ ਕਰਦੇ ਆ। ਔਰ ਜਿਹੜੇ ਅੱਤਵਾਦ ਦੇ ਨਾਂ ਥੱਲੇ ਇੱਥੇ ਅੱਤਵਾਦ ਫੈਲਾ ਰਹੇ ਆ ਆਰਐਸਐਸ ਦੇ ਬੰਦੇ ਤੇ ਸੰਘ ਦੇ ਸਮਰਥਕ ਲੋਕ, ਉਹ ਵੀ ਓਨੇ ਖਤਰਨਾਕ ਹੈ ਜਿੰਨੇ ਉਹ ਅੱਤਵਾਦੀ ਖਤਰਨਾਕ ਹੈ। ਇੱਥੇ ਧਰਮ ਦਾ ਨਾਂ ਲੈ ਕੇ ਜਿੱਦਾਂ ਨਾ ਲੋਕਾਂ ਨੂੰ ਭੜਕਾਇਆ ਜਾ ਰਿਹਾ ਮੁਸਲਮਾਨਾਂ ਦੇ ਖਿਲਾਫ, ਉਹ ਵੀ ਬਹੁਤ ਨਿੰਦਣਯੋਗ ਆ। ਸਾਨੂੰ ਉਹਦਾ ਵੀ ਡਟ ਕੇ ਟਾਕਰਾ ਕਰਨਾ ਚਾਹੀਦਾ।
ਪੰਜਾਬ ਸਰਕਾਰ ਨੇ ਨਸ਼ਿਆਂ ਦੇ ਖਿਲਾਫ ਇੱਕ ਯੁੱਧ ਸ਼ੁਰੂ ਕੀਤਾ, 31 ਮਈ ਤੱਕ ਨਸ਼ਾ ਮੁਕਤ ਪੰਜਾਬ ਹੋ ਰਿਹਾ, ਇਹ ਕਿੱਥੋਂ ਤੱਕ ਸੰਭਾਵਨਾ ਹੈਗੀ ਹੈ?
ਮੁਕਤ ਹੋ ਗਿਆ ਜੀ ਉਹ, ਜਦੋਂ ਬੰਦੇ ਮਰ ਗਏ 2 ਦਰਜਨ ਤੋਂ ਜ਼ਿਆਦਾ ਮਜੀਠੇ 'ਚ, ਉਹ ਤਾਂ ਪਤਾ ਲੱਗਾ ਵੀ ਯੁੱਧ ਕਿਹਦੇ ਖਿਲਾਫ ਹੋ ਰਿਹਾ। ਰੋਜ਼ ਚਾਰ ਪੰਜ ਬੰਦੇ ਨਸ਼ੇ ਨਾਲ ਮਰ ਰਹੇ ਰੋਜ਼। ਪਹਿਲਾਂ ਤਾਂ ਇਹਨਾਂ ਲੋਕਾਂ ਨੇ ਨਸ਼ਾ ਵਾਲਿਆਂ ਤੋਂ ਪੈਸੇ ਲਏ ਆ, ਉਹਨਾਂ ਦਾ ਕਾਰੋਬਾਰ ਚਲਵਾਇਆ। ਹੁਣ ਫੇਰ ਥੱਲੇ ਦੇ ਬੰਦਿਆਂ ਨੂੰ ਢਾਹ ਕੇ, ਉਹਨਾਂ ਦੇ ਮਕਾਨ ਢਾਹ ਕੇ ਨਾ ਫਿਰ ਪੈਸੇ ਦੀ ਉਗਰਾਹੀ ਕਰ ਰਹੇ ਆ। ਇਹ ਯੁੱਧ ਟੋਟਲ ਧੋਖਾ ਆ। ਯੁੱਧ ਲੜਨ ਵਾਸਤੇ ਜਿਹੜੇ ਸਰਗਣੇ ਆ, ਜਿਹੜੇ ਮਿਲ ਕੇ ਜਿਹਨੇ ਕਰਾਇਆ ਸਾਰਾ ਕੰਮ, ਜਿਹੜੇ ਅੱਜ ਵੀ ਕੰਮ ਕਰ ਰਹੇ ਆ, ਉਹਨਾਂ ਨੂੰ ਫੜਨ ਦੀ ਲੋੜ ਹੈ। ਅਸੀਂ ਨਸ਼ੇ ਦੇ ਵਿਰੋਧੀ ਆ, ਅਸੀਂ ਨਸ਼ਾ ਬੰਦ ਕਰਨਾ ਚਾਹੁੰਦੇ ਆ, ਪਰ ਜਿਹੜਾ ਤਰੀਕਾ ਇਹ ਅਪਣਾਇਆ ਵੀ ਤੁਸੀਂ ਪੁਲਿਸ ਨੂੰ ਕਹਿ ਦਿਓ ਜਾ ਕੇ ਘਰ ਢਾਹ ਦਿਓ ਲੋਕਾਂ ਦੇ, ਇਹਨਾਂ ਨਸ਼ਾ ਬੰਦ ਹੋਣਾ, ਇਹਦਾ ਨਸ਼ਾ ਬੰਦ ਨਹੀਂ ਹੁੰਦਾ। ਔਰ ਨਸ਼ੇ ਨਾਲ ਤਾਂ ਬੰਦੇ ਰੋਜ਼ ਮਰਦੇ ਜਾ ਰਹੇ ਆ। ਆ ਪਤਾ ਲੱਗ ਗਿਆ ਲੋਕਾਂ ਨੂੰ ਵੀ ਮਜੀਠੇ ਦੀ ਘਟਨਾ ਸਰਕਾਰ ਤੋਂ ਮਿਲੀ ਭੁਗਤ ਤੋਂ ਬਿਨਾਂ ਨਹੀਂ ਹੋਈ। ਅਸੀਂ ਇਹਦੀ ਵੀ ਇਨਕੁਆਇਰੀ ਚਾਹੁੰਦੇ ਹਾਂ।
ਪੰਜਾਬ ਅੰਦਰ ਜਿਹੜਾ ਪਾਣੀ ਦੇ ਮੁੱਦੇ ਲੈ ਕੇ ਜਿਹੜਾ ਸਰਕਾਰ ਭੜਕਾਊ ਭਾਸ਼ਣ ਦੇ ਰਹੀ ਆ, ਉਹ ਪਾਰਟੀ ਇਕਜੁੱਟ ਹੋਣੀ ਚਾਹੀਦੀ ਹੈ।
ਸਾਰੀਆਂ ਪੰਜਾਬ ਇਕਜੁੱਟ ਆ। ਅਸੀਂ ਵਾਧੂ ਪਾਣੀ ਦੇ ਸਕਦੇ ਕਿਸੇ ਨੂੰ, ਐਮਰਜੈਂਸੀ ਵਿੱਚ ਇਹਦੇ ਪਾਣੀ ਦੀ ਘਾਟ ਆ ਜੇ, ਅਸੀਂ ਹਰਿਆਣੇ ਨੂੰ ਪਾਣੀ ਵੀ ਦੇ ਸਕਦੇ ਆ। ਪਰ ਜੇ ਕਹੇ ਪਰਮਾਨੈਂਟ ਤੌਰ ਤੇ ਪੰਜਾਬ ਦਾ ਪਾਣੀ ਖੋਹ ਕੇ ਦੇਣਾ ਕਿਸੇ ਨੂੰ, ਇਹ ਪੰਜਾਬ ਦਾ ਪਾਣੀ ਸਾਡੇ ਕੋਲ ਜ਼ਿਆਦਾ ਨਹੀਂ ਹੈ, ਸਾਡੀ ਆਪ ਕਿੱਲਤ ਆ, ਸਾਡਾ ਅਧਿਕਾਰ ਸਾਨੂੰ ਮਿਲਣਾ ਚਾਹੀਦਾ। ਜੇ ਉਹਦੇ ਚੋਂ ਵਾਧੂ ਪਾਣੀ ਨਿਕਲਦਾ ਕੋਈ ਦਿੱਤਾ ਜਾਵੇ, ਪਰ ਜਿਹੜਾ ਡਰਾਮੇਬਾਜ਼ੀ ਕੀਤੀ ਜਾ ਰਹੀ ਹੈ ਭੜਕਾ ਕੇ ਲੋਕਾਂ ਨੂੰ ਹਰਿਆਣੇ ਵਾਲਿਆਂ ਦੇ ਖਿਲਾਫ, ਇਸ ਭੜਕਾਹਟ ਤੋਂ ਬਚਣਾ ਚਾਹੀਦਾ।